ਅੱਗੇ ਵਧਾਂਗੇ। ਉਧਰ ਟੈਰਰ ਫੰਡਿੰਗ ਖਿਲਾਫ NIA ਨੇ ਐਕਸ਼ਨ ਸ਼ੁਰੂ ਕਰ ਦਿੱਤਾ ਹੈ। ਅੰਮ੍ਰਿਤਸਰ ਕੇਂਦਰੀ ਜੇਲ੍ਹ ਦੇ ਵਿੱਚ NIA ਨੇ ਰੇਡ ਕੀਤੀ ਹੈ। ਜੇਲ੍ਹ ਦੇ ਵਿੱਚ ਬੰਦ ਕਈ ਕੈਦੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਜੇਲ੍ਹਾਂ ਤੱਕ ਵੀ NIA ਦੇ ਵੱਲੋਂ ਸਵਾਲ ਜਵਾਬ ਕੀਤੇ ਜਾਣਗੇ, ਪੁੱਛਗਿੱਛ ਕੀਤੀ ਜਾਏਗੀ। ਖਾਸ ਤੌਰ ਤੇ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਹੈ ਜਿੱਥੇ NIA ਦੇ ਵੱਲੋਂ ਰੇਡ ਕੀਤੀ ਗਈ ਹੈ। ਜੇਲ੍ਹ 'ਚ ਬੰਦ ਕਈ ਕੈਦੀਆਂ ਤੋਂ ਪੁੱਛਗਿੱਛ ਕੀਤੀ ਗਈ ਹੈ ਕਿਉਂਕਿ ਟੈਰਰ ਫੰਡਿੰਗ ਦਾ ਇਹ ਸਾਰਾ ਮਾਮਲਾ ਹੈ। ਪੰਜਾਬ ਦੇ ਵਿੱਚ 8 ਟਿਕਾਣਿਆਂ ਤੇ ਜਿਹੜੀ ਹੈ ਛਾਪੇਮਾਰੀ ਹੋਈ ਸੀ ਕੱਲ। ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ ਛਾਪੇ ਮਾਰੇ ਗਏ ਸਨ ਕੱਲ। ਇਸ ਤੋਂ ਇਲਾਵਾ ਜੰਮੂ ਦੇ ਕਠੂਆ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਸੀ, ਇੱਕ ਸ਼ਖਸ ਨੂੰ ਅਰੈਸਟ ਵੀ ਕੀਤਾ ਗਿਆ ਸੀ। ਉਸੇ ਸੰਦਰਭ 'ਚ ਅਸੀਂ ਕਹਿ ਸਕਦੇ ਹਾਂ ਕਿ ਵੱਖ-ਵੱਖ ਟਿਕਾਣਿਆਂ ਤੇ ਛਾਪੇ ਚੱਲ ਰਹੇ ਨੇ। NIA ਦੇਸ਼ ਦੀ ਸਭ ਤੋਂ ਵੱਡੀ ਏਜੰਸੀ ਜਿਨ੍ਹਾਂ ਦੇ ਵੱਲੋਂ ਖਾਸ ਤੌਰ ਤੇ ਟੈਰਰ ਫੰਡਿੰਗ, ਯਾਨੀ ਕਿ ਟੈਰਰਿਸਟ ਜਿਹੜੇ ਨੇ ਉਹ ਫੰਡਿੰਗ ਕਰਦੇ ਨੇ ਔਰ ਉਸ ਤੋਂ ਬਾਅਦ ਆਪਣੇ ਮਨਸੂਬਿਆਂ ਨੂੰ ਕਾਮਯਾਬ ਕਰਾਉਂਦੇ ਨੇ। ਸੋ ਉਸ ਦੇ ਸੰਦਰਭ ਦੇ ਵਿੱਚ ਇਹ ਮੰਨ ਸਕਦੇ ਹਾਂ ਅਸੀਂ ਕਿ ਪੁੱਛਗਿੱਛ ਜੋ ਹੈ ਕੀਤੀ ਜਾ ਰਹੀ ਹੈ ਔਰ ਅੰਮ੍ਰਿਤਸਰ ਦੀ ਜੇਲ੍ਹ ਹੈ, ਕੇਂਦਰੀ ਜੇਲ੍ਹ, ਜਿੱਥੇ ਕਿ ਪੁੱਛਗਿੱਛ ਕੀਤੀ ਗਈ ਹੈ। ਕੁਝ ਅਜਿਹੇ ਕਾਗਜ਼ਾਤ ਨੇ ਜਿਹੜੇ ਬਰਾਮਦ ਕੀਤੇ ਗਏ ਨੇ, ਇਹ ਵੀ ਜਾਣਕਾਰੀ ਮਿਲੀ ਹੈ। ਰੇਡ ਦੇ ਦੌਰਾਨ ਡਿਜੀਟਲ ਡਿਵਾਈਸ ਹੈ ਜਿਸ ਨੂੰ ਬਰਾਮਦ ਕੀਤਾ ਗਿਆ, ਮੋਬਾਈਲ ਹੈ, ਲੈਪਟਾਪ ਹੈ ਜੋ ਜ਼ਬਤ ਕੀਤੇ ਗਏ ਨੇ। ਸਰਹੱਦੀ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਰੇਡ ਚੱਲ ਰਹੀ ਹੈ, ਸਿਰਫ ਜੇਲ੍ਹ ਨਹੀਂ ਹੈ, ਬਾਕੀ ਹੋਰ ਟਿਕਾਣੇ ਨੇ, 8 ਟਿਕਾਣੇ ਦੱਸੇ ਜਾ ਰਹੇ ਨੇ ਜਿੱਥੇ ਰੇਡ ਚੱਲ ਰਹੀ ਹੈ। ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਦੇ ਪਿੰਡਾਂ ਦੇ ਵਿੱਚ ਵੀ ਰੇਡ ਕੀਤੀ ਜਾ ਰਹੀ ਹੈ ਔਰ ਰੇਡ ਦੇ ਦੌਰਾਨ ਡਿਜੀਟਲ ਡਿਵਾਈਸ ਬਰਾਮਦ ਹੋਏ ਨੇ, ਮੋਬਾਈਲ, ਲੈਪਟਾਪ ਜ਼ਬਤ ਕੀਤੇ ਗਏ ਨੇ। ਸੋ ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ NIA ਦੀ ਰੇਡ ਦੇ ਵੱਲੋਂ, ਕਿਉਂਕਿ ਜੇਲ੍ਹ 'ਚ ਜਾ ਕੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਟਿਕਾਣੇ ਵੀ ਨੇ?
NIA ਦੀ ਛਾਪੇਮਾਰੀ ਕੀਤੀ ਗਈ ਹੈ ਕੱਲ। ਪੰਜਾਬ ਦੀ 7-8 ਲੋਕੇਸ਼ਨ ਸੀਗੀ ਤੇ ਜੰਮੂ ਸੀਗਾ। ਇਹਦੇ ਵਿੱਚ ਜਿਹੜੀ ਮੇਨ ਜਿਹੜੀ ਚੀਜ਼ ਨਿਕਲ ਕਰ ਸਾਹਮਣੇ ਆਈ ਹੈ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ Amritsar Jail 'ਚ ਵੀ ਜਿਹੜੀ ਛਾਪੇਮਾਰੀ ਕੀਤੀ ਗਈ ਹੈ ਕਈ ਲੋਕਾਂ ਨਾਲ, ਜਿਹੜੇ ਵੀ ਕੈਦੀ ਉੱਥੇ ਨੇ, ਗੈਂਗਸਟਰਸ ਨੇ, ਉਹ ਟੈਰਰਿਸਟ ਜਿਹੜੇ ਕਨੈਕਸ਼ਨ ਹੈ, ਉਹਦੇ ਵਿੱਚ ਵੀ ਜਿਹੜੀ ਹੈ ਪੁੱਛਗਿੱਛ ਜਾਰੀ ਹੈ। ਹਾਲਾਂਕਿ ਇਹਦੇ ਵਿੱਚ ਫਿਰੋਜ਼ਪੁਰ ਦੀ ਅਸੀਂ ਗੱਲ ਕਰ ਲਈਏ, ਅੰਮ੍ਰਿਤਸਰ, ਤਰਨਤਾਰਨ ਦੀ ਜਿਹੜੀ ਬੈਲਟ ਹੈ, ਬਾਰਡਰ ਏਰੀਆ ਦੀ ਜਿਹੜੀ ਬੈਲਟ ਹੈ, ਉੱਥੇ ਵੀ ਛਾਪੇਮਾਰੀ ਕੀਤੀ ਗਈ ਹੈ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ NIA ਵੱਲੋਂ ਫਿਰੋਜ਼ਪੁਰ ਤੋਂ ਕਈ ਲੋਕਾਂ ਨੂੰ ਡਿਟੇਨ ਵੀ ਕੀਤਾ ਗਿਆ ਹੈ ਪੁੱਛਗਿੱਛ ਵਾਸਤੇ ਤੇ ਉਹਦੇ ਵਿੱਚ ਨਾਲ ਦੇ ਨਾਲ ਡਿਜੀਟਲ ਡਿਵਾਈਸ ਵੀ ਰਿਕਵਰ ਕੀਤੇ ਹੈ, ਜਿਹਦੇ ਵਿੱਚ ਲੈਪਟਾਪ ਦੀ ਅਸੀਂ ਗੱਲ ਕਰ ਲਈਏ, ਮੋਬਾਈਲ ਫੋਨ ਰਿਕਵਰ ਕੀਤੇ ਗਏ ਨੇ, ਡਾਕੂਮੈਂਟੇਸ਼ਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਕਹਿ ਸਕਦੇ ਹਾਂ ਕਿ ਅਹਿਮ ਖੁਲਾਸੇ ਜਲਦੀ ਆਉਣ ਵਾਲੇ ਦਿਨਾਂ 'ਚ NIA ਵੱਲੋਂ ਕੀਤੇ ਜਾ ਸਕਦੇ, ਕਿਉਂਕਿ 20 ਅਗਸਤ 2022 ਇੱਕ ਨਵੀਂ, ਯਾਨੀ ਕਿ ਇੱਕ ਸੈਪਰੇਟ ਜਿਹੜੀ FIR ਇਹਦੇ ਵਿੱਚ ਦਰਜ ਕੀਤੀ ਗਈ ਸੀ, ਜਿਹਦੇ ਵਿੱਚ ਜਿਹੜੇ ਟੈਰਰਿਸਟ ਕਨੈਕਸ਼ਨ ਨੇ, ਜਿਹੜੇ ਕ੍ਰਾਸ ਬਾਰਡਰ ਟੈਰਰਿਸਟ ਕਨੈਕਸ਼ਨ ਨੇ, ਜਿਹੜੇ ਡਰੱਗ ਸਮਗਲਿੰਗ ਨੇ, ਜਿਹੜੇ ਅਸਲਾ, ਜਿਹੜੀ ਕਨਸਾਈਨਮੈਂਟ ਇੱਥੇ ਕ੍ਰਾਸ ਬਾਰਡਰ ਪਹੁੰਚ ਰਹੀ ਹੈ, ਉਹਨੂੰ ਲੈ ਕੇ ਇੱਕ ਨਵਾਂ ਮਾਮਲਾ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਹੀ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਕਈ ਚੀਜ਼ਾਂ ਦਾ ਜਿਹੜਾ ਕਲੂ ਹੈ ਉਹ NIA ਕੋਲ ਸੀਗਾ, ਜਿਸ ਕਰਕੇ ਛਾਪੇਮਾਰੀ ਕੀਤੀ ਗਈ ਹੈ ਤੇ ਹੋਰ ਵੀ ਕਈ ਚੀਜ਼ਾਂ ਦੀ ਬਰਾਮਦਗੀ ਜਿਹੜੀ ਹੈ ਉਹ ਕੀਤੀ ਗਈ ਹੈ ਜੀ।
ਠੀਕ ਹੈ, ਧੰਨਵਾਦ ਹੈ ਮਨੋਜ ਤਮਾਮ ਜਾਣਕਾਰੀ ਲਈ। ਤਾਂ Amritsar Jail ਦੇ ਵਿੱਚ ਵੀ NIA Raid ਕੀਤੀ ਗਈ ਹੈ। ਇਸ ਤੋਂ ਇਲਾਵਾ ਬਾਕੀ ਹੋਰ ਟਿਕਾਣੇ ਨੇ ਅੰਮ੍ਰਿਤਸਰ ਦੇ ਪਿੰਡਾਂ ਦੇ ਵਿੱਚ ਕਈ ਜਿੱਥੇ ਰੇਡ ਕੀਤੀ ਜਾ ਰਹੀ ਹੈ।
ਅੱਗੇ ਵਧਾਂਗੇ। ਉਧਰ ਨਕੋਦਰ ਕੱਪੜਾ ਵਪਾਰੀ ਕਤਲਕਾਂਡ ਤੇ ਵੱਡਾ ਖੁਲਾਸਾ ਹੋਇਆ। ਪੁੱਛਗਿੱਛ ਦੇ ਦੌਰਾਨ ਮੁਲਜ਼ਮ ਅਮਰੀਕ ਸਿੰਘ ਤੋਂ ਖੁਲਾਸਾ ਹੋਇਆ। ਇੱਕ ਹੋਰ ਟਾਰਗੇਟ ਕਿਲਿੰਗ ਦਾ ਪਲਾਨ ਸੀ। ਤਾਂ ਇਹ ਵੱਡੀ ਖਬਰ ਹੈ। ਨਕੋਦਰ ਕੱਪੜਾ ਵਪਾਰੀ ਦਾ ਕਤਲਕਾਂਡ ਹੋਇਆ ਸੀ, ਕਤਲ ਹੋਇਆ ਸੀ। ਇਸ ਤੋਂ ਇਲਾਵਾ ਉਸਦੇ ਗਨਮੈਨ ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਤਾਂ ਪੁੱਛਗਿੱਛ ਦੌਰਾਨ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਹੋਰ ਟਾਰਗੇਟ ਕਿਲਿੰਗ ਦਾ ਪਲਾਨ ਬਣਾਇਆ ਗਿਆ ਸੀ। ਤਾਂ ਫਿਰੌਤੀ ਦੇ ਪੈਸਿਆਂ ਦੇ ਨਾਲ ਟਾਰਗੇਟ ਕਿਲਿੰਗ ਕਰਨੀ ਸੀ, ਯਾਨੀ ਕਿ ਜਿਹੜੀ ਫਿਰੌਤੀ ਮੰਗੀ ਗਈ ਸੀ, ਜਿਹੜੇ ਪੈਸੇ ਮੰਗੇ ਗਏ ਸਨ ਲੱਖਾਂ ਰੁਪਏ ਕੱਪੜਾ ਵਪਾਰੀ ਤੋਂ, ਤਾਂ ਉਸ ਦੇ ਨਾਲ ਫਿਰ ਅੱਗੇ ਟਾਰਗੇਟ ਕਿਲਿੰਗ ਕਰਨੀ ਸੀ, ਯਾਨੀ ਕਿ ਉਸ ਦੀ ਵਰਤੋਂ ਕੀਤੀ ਜਾਣੀ ਸੀ। ਇਸ ਤਰੀਕੇ ਦੇ ਨਾਲ ਜਿਹੜੇ ਗੈਂਗਸਟਰ ਨੇ ਕੰਮ ਕਰਦੇ ਨੇ, ਜਾਂ ਫਿਰ ਇਹਨਾਂ ਗੱਲ ਕੀਤੀ ਜਾਵੇ ਮੁਲਜ਼ਮਾਂ ਦੀ ਜਿਨ੍ਹਾਂ ਦੇ ਵੱਡੇ ਨੈਕਸਸ ਹੁੰਦੇ ਨੇ, ਤਾਂ ਫਿਰੌਤੀ ਦੇ ਪੈਸਿਆਂ ਦੇ ਨਾਲ ਟਾਰਗੇਟ ਕਿਲਿੰਗ ਕੀਤੀ ਜਾਣੀ ਸੀ। ਬਠਿੰਡਾ ਦੇ ਵਿੱਚ ਰੇਕੀ ਵੀ ਸ਼ੂਟਰ ਜਿਹੜੇ ਨੇ ਉਹ ਕਰ ਚੁੱਕੇ ਸਨ। ਤਾਂ ਰੰਗਦਾਰੀ ਨਾ ਦੇਣ ਤੇ ਕੱਪੜਾ ਵਪਾਰੀ ਟਿੰਮੀ ਚਾਵਲਾ ਤੇ ਉਸਦੇ ਗਨਮੈਨ ਦਾ ਕਤਲ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਵੀ ਹੋਏ ਸਨ। ਤਾਂ ਹੁਣ ਇਸ ਨੂੰ ਲੈ ਕੇ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਹੋਰ ਟਾਰਗੇਟ ਕਿਲਿੰਗ ਸੀ, ਯਾਨੀ ਕਿ ਕਿਸ ਤਰੀਕੇ ਦੇ ਨਾਲ ਇਹ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੱਕ ਥਾਂ ਤੋਂ ਫਿਰੌਤੀ ਲੈ ਕੇ, ਰੰਗਦਾਰੀ ਲੈ ਕੇ ਅਗਲੇ ਵਾਸਤੇ ਵਰਤੀ ਜਾਂਦੀ ਹੈ, ਯਾਨੀ ਕਿ ਅਗਲੇ ਕਤਲਕਾਂਡ ਦੇ ਲਈ ਹਥਿਆਰ ਮੁਹੱਈਆ ਕਰਾਏ ਜਾਂਦੇ ਨੇ, ਸ਼ੂਟਰ ਦਾ ਬੰਦੋਬਸਤ ਹੁੰਦਾ ਹੈ, ਗੱਡੀਆਂ ਮੁਹੱਈਆ ਹੁੰਦੀਆਂ ਨੇ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਹੁੰਦਾ ਹੈ, ਤਾਂ ਇਹ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕਰਨਾ ਹੁੰਦਾ ਹੈ। ਫੋਨ ਲਾਈਨ ਤੇ ਮਨੋਜ ਰਾਠੀ ਮੇਰੇ ਸਹਿਯੋਗੀ ਨੇ। ਮਨੋਜ, ਵੱਡਾ ਮਸਲਾ ਹੈ, ਲਗਾਤਾਰ ਅਸੀਂ ਚਰਚਾ ਵੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਗੈਂਗਸਟਰ ਜਿਹੜੇ ਨੇ ਉਹ ਕੰਮ ਕਰਦੇ ਹੁੰਦੇ ਨੇ। ਇੱਕ ਰੰਗਦਾਰੀ ਦਾ ਦੂਜੀ ਟਾਰਗੇਟ ਕਿਲਿੰਗ ਦੇ ਲਈ ਕੰਮ ਕੀਤਾ ਜਾਣਾ ਸੀ, ਵਰਤੋਂ ਕੀਤੀ ਜਾਣੀ ਸੀ। ਇਹ ਖੁਲਾਸੇ ਵੀ ਹੋ ਰਹੇ ਨੇ ਨਕੋਦਰ ਕਤਲਕਾਂਡ ਨੂੰ ਲੈ ਕੇ। ਕੀ ਕੁਝ ਤੁਹਾਡੇ ਕੋਲ ਜਾਣਕਾਰੀ ਮਨੋਜ?
ਦੇਖੋ ਗੁਰਜੋਤ, ਇਹਦੇ ਵਿੱਚ ਨਕੋਦਰ ਜਿਹੜਾ ਮਰਡਰ ਹੋਇਆ, ਜਿਹੜਾ ਕੱਪੜਾ ਵਪਾਰੀ ਚਾਵਲਾ ਤੇ ਉਹਦੇ ਨਾਲ ਗਨਮੈਨ ਜਿਹੜਾ ਮਨਦੀਪ, ਉਹਦਾ ਵੀ ਮਰਡਰ ਹੋਇਆ ਸੀਗਾ। ਤੇ ਇਹਦੇ ਵਿੱਚ ਜਿਹੜੇ ਅਕਿਊਜ਼ ਫੜੇ ਗਏ ਸੀ, ਉਹਨਾਂ ਤੋਂ ਪੁੱਛਗਿੱਛ ਕਈ ਚੀਜ਼ਾਂ ਸਾਹਮਣੇ ਆ ਰਹੀਆਂ। ਇਹਦੇ ਵਿੱਚ ਜਿਹੜਾ ਅਮਰੀਕ ਸਿੰਘ ਫੜਿਆ ਗਿਆ ਸੀ, ਜਿਹੜੇ ਪੁਲਿਸ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਉਹਦੇ ਪੁੱਛਗਿੱਛ ਤੋਂ ਬਹੁਤ ਸਾਰੀ ਚੀਜ਼ਾਂ ਨਿਕਲ ਕਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਕਿਸ ਤਰ੍ਹਾਂ ਦਾ ਅੱਗੇ ਦਾ ਪਲਾਨ ਸੀਗਾ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਬਠਿੰਡਾ ਇੱਕ ਸ਼ਖਸ ਦਾ ਟਾਰਗੇਟ ਕਿਲਿੰਗ ਕਰਨਾ ਸੀ, ਹਾਲਾਂਕਿ ਉਹਦੀ ਰੈਕੀ ਵੀ ਹੋ ਚੁੱਕੀ ਸੀ ਤੇ ਫਿਰੌਤੀ ਦੇ ਜਿਹੜੇ ਪੈਸੇ ਆਣੇ ਸੀਗੇ ਉਹਦੇ ਵਿੱਚ ਇਹ ਸਾਰਾ ਜਿਹੜਾ ਟਾਰਗੇਟ ਕਿਲਿੰਗ ਕਰਾਉਣਾ ਸੀ, ਕਿਉਂਕਿ ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਫਿਰੌਤੀ ਦੀ ਜਿਹੜੀ ਰਕਮ ਹੁੰਦੀ ਹੈ ਉਹਦੇ ਤੋਂ ਜਿਹੜੇ ਵੀ ਸ਼ਾਰਪ ਸ਼ੂਟਰ ਬੁਲਾਏ ਜਾਂਦੇ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ, ਉਹਨਾਂ ਨੂੰ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾਈ ਜਾਂਦੀ ਹੈ। ਇਹ ਸਾਰੇ ਕਿਲਿੰਗ ਤੋਂ ਹੀ ਹੁੰਦਾ ਹੈ ਕਿ ਦੇਸ਼ 'ਚ ਬੈਠਾ ਇੱਕ ਨਵਾਂ ਨਾਂ ਆਇਆ ਜਿਹੜੇ ਡੀਜੀਪੀ ਨੂੰ ਵੀ ਜਾਣਕਾਰੀ ਦਿੱਤੀ ਗਈ ਸੀ। ਹਾਲਾਂਕਿ ਇਹ ਜਿਹੜੇ ਗੈਂਗਸਟਰ ਹੈ ਉਹਨਾਂ ਵਿੱਚ ਕੋਈ ਵੀ ਨਹੀਂ ਹੈ।
ਠੀਕ ਹੈ ਮਨੋਜ, ਤੁਹਾਡੀ ਆਵਾਜ਼ ਦੇ ਵਿੱਚ ਸਮੱਸਿਆ ਆ ਰਹੀ ਹੈ।
ਲੇਕਿਨ ਵਿਦੇਸ਼ 'ਚ ਬੈਠੇ ਜਿਹੜਾ ਉਹ ਨਾਂ ਸਾਹਮਣੇ ਆਇਆ ਸੀ।
ਜੀ ਜੀ ਜੀ, ਠੀਕ ਹੈ, ਧੰਨਵਾਦ ਹੈ ਤਮਾਮ ਜਾਣਕਾਰੀ ਦੇ ਲਈ। ਤਾਂ ਇਹ ਨਕੋਦਰ ਕਤਲਕਾਂਡ ਹੋਇਆ, ਸ਼ੂਟਰਾਂ ਨੇ ਹੁਣ ਵੱਡਾ ਖੁਲਾਸਾ ਕੀਤਾ ਔਰ ਸਭ ਤੋਂ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਰੰਗਦਾਰੀ ਲਈ ਜਾਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ ਔਰ ਉਸ ਤੋਂ ਬਾਅਦ ਫਿਰ ਉਸੇ ਪੈਸੇ ਨੂੰ ਅੱਗੇ ਵਰਤਿਆ ਜਾਂਦਾ ਹੋਰ ਟਾਰਗੇਟ ਕਿਲਿੰਗ ਦੇ। ਅੱਗੇ ਵਧਾਂਗੇ, ਉਧਰ ਲੁਧਿਆਣਾ ਦੇ ਵਿੱਚ ਪੁਲਿਸ ਮੁਲਾਜ਼ਮ ਦੀ ਬਾਈਕ ਚੋਰੀ ਹੋਈ ਹੈ। ਐਸਆਈ ਦਾ ਮੋਟਰਸਾਈਕਲ ਚੋਰੀ ਕਰਕੇ ਚੋਰ ਲੈ ਗਏ। ਸਤਲੁਜ ਕਲੱਬ ਦੇ ਬਾਹਰੋਂ ਇਹ ਬਾਈਕ ਚੋਰੀ ਕੀਤੀ ਗਈ। ਕਲੱਬ ਦੇ ਵਿੱਚ ਚੱਲ ਰਹੀਆਂ ਚੋਣਾਂ ਦੇ ਵਿੱਚ ਡਿਊਟੀ ਤੇ ਐਸਆਈ ਤੈਨਾਤ ਸੀ। ਤਾਂ ਹੁਣ ਖਾਕੀ ਜਿਨ੍ਹਾਂ ਦੇ ਵੱਲੋਂ ਲੋਕਾਂ ਦੀ ਸੁਰੱਖਿਆ ਕੀਤੀ ਜਾਣੀ ਹੈ, ਤਾਂ ਹੁਣ ਉਹਨਾਂ ਦੇ ਹੀ ਵਾਹਨ ਜਿਹੜੇ ਨੇ ਉਹ ਸੁਰੱਖਿਅਤ ਨਹੀਂ ਹਨ। ਹੁਣ ਸਿਰਫ ਬਾਈਕ ਦੀ ਚਾਬੀ ਹੀ ਪੁਲਿਸ ਵਾਲੇ ਦੇ ਹੱਥ ਦੇ ਵਿੱਚ ਰਹਿ ਗਈ ਹੈ। ਕੈਲਾਸ਼ ਨਗਰ ਪੁਲਿਸ ਥਾਣੇ ਦੀ ਇਹ ਸਾਰੀ ਘਟਨਾ ਹੈ। ਤਾਂ ਇੱਕ ਵੱਖਰਾ ਮਸਲਾ ਹੈ। ਆਮ ਲੋਕਾਂ ਦੀਆਂ ਤਾਂ ਜਿਹੜੀਆਂ ਗੱਡੀਆਂ ਨੇ ਜਾਂ ਫਿਰ ਹੋਰ ਮੋਟਰਸਾਈਕਲ ਵਾਹਨ ਨੇ ਉਹ ਚੋਰੀ ਹੁੰਦੇ ਸੁਣੇ ਨੇ, ਪਰ ਇੱਥੇ ਐਸਆਈ ਦਾ ਹੀ ਮੋਟਰਸਾਈਕਲ ਚੋਰੀ ਹੋਇਆ। ਲੁਧਿਆਣਾ ਤੋਂ ਇਹ ਸਾਰੀ ਖਬਰ ਸਾਹਮਣੇ ਆਈ ਹੈ। ਲੁਧਿਆਣਾ ਦੇ ਕੈਲਾਸ਼ ਨਗਰ ਦੀ ਇਹ ਥਾਣੇ ਦੀ ਜਿਹੜੀ ਘਟਨਾ ਹੈ, ਤਾਂ ਇਹ ਮੋਟਰਸਾਈਕਲ ਐਸਆਈ ਦਾ ਚੋਰੀ ਕਰ ਲਿਆ ਗਿਆ।
ਮੋਟਰਸਾਈਕਲ ਆਇਆ ਸੀ 1226।
ਹਾਂਜੀ।
ਸਪਲੈਂਡਰ।
ਹਾਂਜੀ।
ਤੇ ਜੋ ਹੁਣ ਖਤਮ ਹੋਇਆ ਕੰਮ ਤੇ ਬਾਹਰ ਆਇਆ, ਮੋਟਰਸਾਈਕਲ ਹੈ ਨਹੀਂ ਗਾ, ਚਾਬੀ ਮੇਰੇ ਹੱਥ 'ਚ ਆ।
ਚਾਬੀ ਤੁਹਾਡੇ ਹੱਥ 'ਚ ਹੈ?
ਹਾਂ।
ਸਰ, ਇਹ ਪੰਜਾਬ ਪੁਲਿਸ ਦੇ ਮੋਟਰਸਾਈਕਲ ਚੋਰੀ ਹੋ ਗਿਆ?
ਹੁਣ ਕੀ ਕਰਨਾ ਇਹਨਾਂ ਨੂੰ, ਇਹੋ ਕੁਝ ਕਰਨਾ ਇਹਨਾਂ ਨੇ।
ਹੈ?
ਇਹਨਾਂ ਨੇ ਇਹੋ ਕੁਝ ਹੀ ਕਰਨਾ, ਹੁਣ ਪੁਲਿਸ ਨੂੰ ਪੈ ਗਿਆ।
ਅੱਛਾ, ਇਹ ਬਾਈ ਚਾਂਸ ਕੋਈ ਕੰਪਲੇਂਟ ਲਿਖਾਈ ਤੁਸੀਂ ਅੱਜ ਤੱਕ?
ਕੰਪਲੇਂਟ ਤੇ ਜੇ ਮੈਂ ਜਾਊਂਗਾ ਚੌਂਕੀ ਤਾਂ ਹੀ ਲਿਖਾਊਂਗਾ।
ਕੰਪਲੇਂਟ ਵੀ ਤੁਸੀਂ ਆਪੇ ਲਿਖਣੀ ਪਊਗੀ?
ਆਪ ਹੀ ਲਿਖਣੀ, ਆਪ ਹੀ ਲਿਖੂੰਗਾ, ਆਪ ਹੀ ਲਿਖੂੰਗਾ।
ਤੁਹਾਡਾ ਹੀ ਮੋਟਰਸਾਈਕਲ ਚੋਰੀ, ਆਪ ਹੀ ਕੰਪਲੇਂਟ ਲਿਖੋਗੇ?
ਹਾਂਜੀ ਹਾਂਜੀ।
ਐਸੀ ਗੱਲ। ਸਰ, ਚਾਬੀ ਤੁਹਾਡੇ ਹੱਥ।
ਤਾਂ ਇਹ ਵੱਖਰੀ ਕਿਸਮ ਦਾ ਮਾਮਲਾ ਹੈ। ਹਾਲਾਂਕਿ ਹਾਸੇ ਲਹਿਜ਼ੇ ਦੇ ਵਿੱਚ ਵੀ ਐਸਆਈ ਦੇ ਵੱਲੋਂ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਆਪੇ ਹੀ ਮੇਰਾ ਮੋਟਰਸਾਈਕਲ ਚੋਰੀ ਹੋਇਆ ਔਰ ਮੈਂ ਖੁਦ ਹੀ ਆਪਣੀ ਕੰਪਲੇਂਟ ਲਿਖਣੀ ਹੈ। ਤਾਂ ਇਸ ਤਰੀਕੇ ਦੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਇੱਥੋਂ ਨਜ਼ਰ ਆਉਂਦਾ ਹੈ ਕਿ ਕਿੰਨੇ ਜ਼ਿਆਦਾ ਬੇਖੌਫ ਇਹ ਬਦਮਾਸ਼ ਹੋ ਚੁੱਕੇ ਨੇ, ਇਹ ਚੋਰ ਹੋ ਚੁੱਕੇ ਨੇ, ਲੁਟੇਰੇ ਹੋ ਚੁੱਕੇ ਨੇ, ਜੋ ਸ਼ਰੇਆਮ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦੇ ਨੇ। ਅਸੀਂ ਬਹੁਤ ਵਾਰ ਤਸਵੀਰਾਂ ਦੇਖਦੇ ਹਾਂ ਕਿ ਕਦੇ ਕੋਈ ਗੁਰਦੁਆਰਾ ਜਾਂਦਾ ਹੈ, ਕੋਈ ਮੰਦਰ ਜਾਂਦਾ ਹੈ, ਕਿਸੇ ਘਰ ਦੇ ਵਿੱਚ ਮੌਜੂਦ ਹੁੰਦਾ, ਤਾਂ ਬਾਹਰੋਂ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਕਿਉਂਕਿ ਨਕਲੀ ਚਾਬੀ ਉਹ ਬਣਾ ਲੈਂਦੇ ਨੇ। ਵੱਖੋ ਵੱਖ ਕਿਸਮ ਦੇ ਨਾਲ ਉਹਨਾਂ ਦੇ ਵੱਲੋਂ ਇਹ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਹੁਣ ਇਹ ਸਬ ਇੰਸਪੈਕਟਰ ਦਾ ਹੀ ਬਾਈਕ ਚੋਰੀ ਹੋਇਆ। ਤਾਂ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦੀ ਵਾਪਸ ਆਉਂਦੇ ਹਾਂ।